ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਦੋ ਨੁਕਤੇ ਤੁਹਾਡੇ ਨਾਲ ਸਾਂਝੇ ਕਰਨੇ ਆ ਆਉਣ ਵਾਲੇ ਸੀਜ਼ਨ ਦੀ ਬਾਬਤ। ਬੇਨਤੀ ਆ, ਕਿਰਪਾ ਕਰਕੇ ਪੂਰੀ ਗੱਲਬਾਤ ਸੁਣ ਲਿਓ, ਚਾਰ ਪੰਜ ਮਿੰਟ ਦੀ ਹੈਗੀ ਆ, ਤੁਹਾਡੇ ਬਹੁਤ ਕੰਮ ਦੀ ਗੱਲ ਹੈ, ਤੁਹਾਡੇ ਕੰਮ ਆਉਣ ਵਾਲੀ ਗੱਲ ਹੈ, ਅਤੇ ਅੱਗੇ ਕਿਸਾਨ ਵੀਰਾਂ ਤਾਈਂ ਸ਼ੇਅਰ ਜ਼ਰੂਰ ਕਰ ਦਿਓ। ਟਾਈਮ ਆਪਣੇ ਕੋਲ ਹੈਗਾ, ਪਰ ਪਲੈਨਿੰਗ ਦੇ ਪੱਖ ਤੋਂ ਜੇ ਲੈ ਕੇ ਚੱਲੀਏ ਤਾਂ ਬਹੁਤ ਜ਼ਰੂਰੀ ਪੱਖ ਹੈ ਇਹ। ਕਈ ਵਾਰ ਆਪਾਂ ਕਾਹਲੀ, ਅਣਗਹਿਲੀ, ਲਾਪਰਵਾਹੀ ਕਰ ਜਾਂਦੇ ਹਾਂ। ਪੀ ਯੂ ਲੁਧਿਆਣਾ ਦੇ ਜਿਹੜੇ ਕਿਸਾਨ ਮੇਲੇ ਲੱਗੇ ਵੱਖ-ਵੱਖ ਤਰੀਕਾਂ ਨੂੰ ਵੱਖ-ਵੱਖ ਕੇ ਵੀ ਕੇ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਚ, ਚੌਦਾਂ ਪੰਦਰਾਂ ਮਾਰਚ ਨੂੰ ਪੀ ਯੂ ਲੁਧਿਆਣਾ ਦੇ ਵਿੱਚ ਸੀਗਾ। ਦੋ ਮੇਲੇ ਰਹਿੰਦੇ ਆ, ਵੀਹ ਮਾਰਚ ਨੂੰ ਗੁਰਦਾਸਪੁਰ ਅਤੇ ਬਾਈ ਮਾਰਚ ਨੂੰ ਰੌਣੀ ਪਟਿਆਲਾ। ਉਹਦੇ ਵਿੱਚ ਕਿਸਾਨ ਵੀਰਾਂ ਨੇ ਸਾਉਣੀ ਦੇ ਸੀਜ਼ਨ ਵਾਸਤੇ ਵੱਖ-ਵੱਖ ਫਸਲਾਂ ਦੇ, ਜਿਹਦੇ ਵਿੱਚ ਝੋਨਾ, ਬਾਸਮਤੀ, ਸੱਠੀ ਮੂੰਗੀ, ਸੱਠੇ ਮਾਂਹ, ਅਰਹਰ, ਸੋਇਆਬੀਨ, ਮੱਕੀ ਚਾਰੇ ਵਾਲੀ, ਬਾਜਰਾ, ਹੋਰ ਜਿਹੜੀਆਂ ਫਸਲਾਂ ਦੇ ਬੀਜ ਖਰੀਦੇ, ਅਤੇ ਉਹਦੇ ਵਿੱਚ ਝੋਨੇ ਦੀਆਂ ਕਿਸਮਾਂ ਜਿਹਦੇ ਵਿੱਚ ਖਾਸ ਤੌਰ 'ਤੇ ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਛੱਬੀ ਵੱਲ ਬਹੁਤ ਖਿੱਚ ਕਿਸਾਨ ਵੀਰਾਂ ਦੀ ਰਹੀ। ਇਹ ਤੋਂ ਇਲਾਵਾ ਪੀ ਆਰ ਇੱਕ ਸੌ ਤੇਰ੍ਹਾਂ, ਚੌਦਾਂ, ਇੱਕੀ, ਅਠਾਈ, ਉਨੱਤੀ, ਤੀਹ। ਕਹਿਣ ਦਾ ਮਤਲਬ ਇਹ ਕਿਉਂਕਿ ਜਿਹੜੇ ਤੁਸੀਂ ਕਿਸਾਨ ਵੀਰ ਸੁਣ ਰਹੇ ਹੋ, ਬੇਨਤੀ ਆ ਕਿ ਤੁਸੀਂ ਇਸ ਗੱਲ ਵੱਲ ਗੌਰ ਕਰਿਓ ਕਿ ਪਿਛਲੇ ਸਾਲ ਵੀ, ਕਿਉਂਕਿ ਹੁਣ ਫੀਲਡ ਦੇ ਵਿੱਚ ਵਿਚਰੀ ਦਾ ਕਿਸਾਨ ਵੀਰਾਂ ਨੇ ਜਿਹੜੀ ਪਲੈਨਿੰਗ ਅਗੇਤੀ ਚੱਲ ਰਹੀ ਹੈ ਉਹਨਾਂ ਦੀ ਅਗਲੀ ਫਸਲ ਬਾਰੇ, ਉਹਦੇ ਬਾਰੇ ਗੱਲਬਾਤ ਕਰੀਦੀ ਹੈ। ਪਿਛਲੇ ਸੀਜ਼ਨ ਵੀ ਝੋਨੇ ਦੀ ਕਟਾਈ ਟਾਈਮ ਜਦੋਂ ਆਪਾਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਹੁੰਦੇ ਕਿ ਆਪਣਾ ਘਰ ਦਾ ਬੀਜ ਜ਼ਰੂਰ ਰੱਖੋ, ਉਹਦੇ ਬਾਰੇ ਗੱਲਬਾਤ ਕਿਸਾਨ ਵੀਰਾਂ ਨਾਲ ਕੀਤੀ ਕਿ ਆਪਾਂ ਘੱਟ ਜਾਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਦੀ ਲਵਾਈ ਕਰੀਏ, ਬਾਸਮਤੀ ਲਾਈਏ। ਕਹਿਣ ਦਾ ਮਤਲਬ ਕਿ ਜੂਨ ਦੇ ਵਿੱਚ ਆਪਾਂ ਜਿਹੜਾ ਹੈਗਾ, ਕਿਉਂਕਿ ਵੱਧ ਸਮੇਂ ਵਾਲੀਆਂ ਕਿਸਮਾਂ ਜੂਨ 'ਚ ਲਵਾਈ ਕਰਨੀ ਪੈਂਦੀ ਹੈ, ਘੱਟ ਸਮੇਂ ਵਾਲੀਆਂ ਕਿਸਮਾਂ ਬਾਸਮਤੀ ਇਹ ਜਿਹੜੀ ਜੁਲਾਈ, ਅੱਧ ਜੁਲਾਈ ਜਾਂ ਅਗਸਤ ਦੇ ਪਹਿਲੇ ਹਫ਼ਤੇ ਤੱਕ ਚਲੀ ਜਾਂਦੀ ਹੈ। ਪਰਾਲੀ ਘੱਟ ਹੁੰਦੀ ਹੈ, ਪਰਾਲੀ ਸਾਂਭਣ ਦਾ ਜਿਹੜਾ ਆਪਣੇ ਖੇਚਲ ਵੀ ਘੱਟਦੀ ਹੈ, ਖਰਚਾ ਘੱਟ ਹੁੰਦਾ, ਪਾਣੀ ਦੀ ਬੱਚਤ ਹੁੰਦੀ ਹੈ। ਤਾਂ ਬਹੁਤੇ ਕਿਸਾਨ ਵੀਰਾਂ ਨੇ ਪੂਸਾ ਚੁਤਾਲੀ, ਡੋਗਰ ਪੂਸਾ, ਪੀਲੀ ਪੂਸਾ ਦਾ ਜਿਹੜਾ ਬੀਜ ਝਾੜ ਕੇ ਨਹੀਂ ਰੱਖਿਆ ਕਿ ਅਗਲੀ ਵਾਰ ਆਪਾਂ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਛੱਬੀ ਹੈ, ਇਕੱਤੀ ਹੈ, ਤੀਹ ਹੈ, ਅਠਾਈ, ਉਨੱਤੀ, ਇੱਕੀ, ਇਹਨਾਂ ਦੀ ਲਵਾਈ ਕਰਨੀ ਹੈ, ਜਾਂ ਬਾਸਮਤੀ ਹੈ ਜਿਹੜੀ, ਜਿਹਦੇ ਵਿੱਚ ਪੂਸਾ ਬਾਸਮਤੀ ਅਠਾਰਾਂ ਸੰਤਾਲੀ, ਪੂਸਾ ਬਾਸਮਤੀ ਗਿਆਰਾਂ ਇੱਕੀ, ਪੂਸਾ ਬਾਸਮਤੀ ਪੰਦਰਾਂ ਸੌ ਨੌ, ਪੰਜਾਬ ਬਾਸਮਤੀ ਸੱਤ, ਇਹ ਚਾਰ ਕਿਸਮਾਂ ਦਾ ਬੀਜ ਕਿਸਾਨ ਮੇਲਿਆਂ 'ਤੇ ਦਿੱਤਾ ਗਿਆ ਅਤੇ ਬਹੁਤ ਕਿਸਾਨ ਵੀਰਾਂ ਨੇ ਜਿਹੜਾ ਹੈਗਾ ਬੀਜ ਇਹ ਖਰੀਦੇ ਆ। ਅਤੇ ਹੁਣ ਦੁਬਾਰਾ ਫੇਰ ਗੁਜ਼ਾਰਿਸ਼ ਆ ਕਿ ਆਪਾਂ ਜਿਹੜੀ ਹੈਗੀ ਵੱਧ ਸਮੇਂ ਵਾਲੀ ਕਿਸਮ, ਜਿਹਦੇ ਵਿੱਚ ਪੂਲੀ ਪੀਲੀ ਪੂਸਾ, ਡੋਗਰ ਪੂਸਾ, ਪੂਸਾ ਚੁਤਾਲੀ ਜਿਹੜੀ ਤੁਸੀਂ ਕਹਿੰਦੇ ਹੋ, ਪੂਸਾ ਚੁਤਾਲੀ ਵੈਸੇ ਨੋਟੀਫਾਈਡ ਵਰਾਇਟੀ ਹੈ, ਪੀਲੀ ਪੂਸਾ, ਡੋਗਰ ਪੂਸਾ ਜਿਹੜੀ ਸਿਲੈਕਸ਼ਨ 'ਤੇ ਅੱਗੇ ਜਾ ਕੇ ਕਿਸਾਨ ਵੀਰਾਂ ਨੇ ਇਹਦੇ ਨਾਂ ਰੱਖ ਲਏ ਵੱਖੋ ਵੱਖ, ਤਾਂ ਉਹਦੀ ਆਪਾਂ ਬਿਲਕੁਲ ਲਵਾਈ ਨਹੀਂ ਕਰਨੀ। ਅਤੇ ਜਿਹੜਾ ਜ਼ਰੂਰੀ ਨੁਕਤਾ ਕਿ ਬਾਸਮਤੀ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ, ਚਾਹੇ ਦਰਮਿਆਨੇ ਸਮੇਂ ਵਾਲੀ ਕਿਸਮ ਵੀ ਹੈ, ਉਹਨੂੰ ਆਪਾਂ ਜੂਨ 'ਚ ਤਾਂ ਜਮਾਂ ਹੀ ਨਹੀਂ ਟਰਾਂਸਪਲਾਂਟ ਕਰਨਾ, ਅਤੇ ਘੱਟ ਸਮੇਂ ਵਾਲੀਆਂ ਕਿਸਮਾਂ ਜਿਵੇਂ ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ ਵਗੈਰਾ, ਪੰਦਰਾਂ ਜੁਲਾਈ ਤੋਂ ਪਹਿਲਾਂ ਬਿਲਕੁਲ ਨਹੀਂ ਲਾਉ ਲਵਾਈ ਕਰਨੀ ਉਹਨਾਂ ਦੀ। ਜਿੰਨੀ ਅਗੇਤੀ ਲਵਾਈ ਕਰੋਗੇ ਉਨਾ ਉਹਦੇ ਵਿੱਚ ਝੰਡਾ ਰੋਗ, ਜੜ੍ਹਾਂ ਦਾ ਗਾਲਾ ਵੱਧ ਪਊਗਾ।
ਜਿੰਨੀ ਆਪਾਂ ਜਿਹੜਾ ਹੈਗਾ ਜੁਲਾਈ ਵੱਲ ਨੂੰ, ਜੁਲਾਈ ਦੇ ਐਂਡ ਵੱਲ ਨੂੰ ਜਾਵਾਂਗੇ, ਜਦੋਂ ਨੂੰ ਜਿਹੜੇ ਮੀਂਹ ਪੈਣੇ ਸ਼ੁਰੂ ਹੋ ਜਾਂਦੇ ਆ, ਤਾਂ ਉਹਦੇ ਵਿੱਚ ਉਨਾ ਜਿਹੜਾ ਹੈਗਾ ਝੰਡਾ ਰੋਗ ਘੱਟ ਸਮੱਸਿਆ ਆਊਗੀ। ਜੇ ਜੂਨ 'ਚ ਲਾਵਾਂਗੇ ਤਾਂ ਬਹੁਤ ਸਮੱਸਿਆ ਆਊਗੀ ਅਤੇ ਲਾਉਣੀ ਵੀ ਨਹੀਂ ਚਾਹੀਦੀ ਜੇ ਆਪਾਂ ਝਾੜ ਵਾਲੇ ਪੱਖ ਤੋਂ ਦੇਖੀਏ ਅਤੇ ਬਾਸਮਤੀ ਦੀ ਕਿਸਮ ਅਤੇ ਇਹਦੀ ਡਿਊਰੇਸ਼ਨ ਦੇ ਪੱਖ ਤੋਂ ਦੇਖੀਏ। ਸੋ ਜਿਹੜਾ ਮੇਰਾ ਕਹਿਣ ਦਾ ਮੋਟਿਵ ਇਹ ਸੀਗਾ ਤੁਹਾਨੂੰ ਦੱਸਣ ਦਾ ਕਿ ਕਿਸਾਨ ਵੀਰਾਂ ਨੇ ਜਿਹੜਾ ਇਹ ਐਤਕੀ ਮਨ ਬਣਾ ਲਿਆ ਕਿ ਘੱਟ ਸਮੇਂ ਵਾਲੀਆਂ, ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਦੀ ਲਵਾਈ ਹੋਊਗੀ। ਉਦੋਂ ਪਹਿਲਾਂ ਇਸ ਵਾਰ ਜਿਹੜਾ ਸੀਜ਼ਨ ਦੇ ਵਿੱਚ ਕਿਸਾਨ ਵੀਰ ਗਰਮੀ ਰੋਧੀ ਮੂੰਗੀ ਜਾਂ ਹਰੀ ਖਾਦ ਉਹ ਜ਼ਰੂਰ ਕਰਨ, ਉਹਦੇ ਬਾਰੇ ਵੀ ਆਪਾਂ ਜਾਣਕਾਰੀਆਂ ਨਾਲ ਨਾਲ ਸਾਂਝੀਆਂ ਕਰ ਰਹੇ ਹਾਂ। ਅਤੇ ਜੂਨ ਪੂਰਾ ਲੰਘਾ ਕੇ ਜੂਨ ਦੇ ਵਿੱਚ ਆਪਾਂ ਜਾ ਕੇ ਜਿਹੜੀਆਂ ਹੈਗੀਆਂ ਮਈ ਐਂਡ ਜਾਂ ਜੂਨ ਦੇ ਵਿੱਚ ਜਾ ਕੇ ਆਪਦੀਆਂ ਪਨੀਰੀਆਂ ਜੋ ਵੀ ਬੀਜਣੀਆਂ ਬੀਜ ਕੇ, ਜਿੱਥੇ ਵੱਧ ਰਕਬਾ ਉੱਥੇ ਘੱਟ ਸਮੇਂ ਵਾਲੀਆਂ ਜਿਹੜੀਆਂ ਖਾਸ ਤੌਰ 'ਤੇ ਬਾਸਮਤੀ ਜਾਂ ਘੱਟ ਸਮੇਂ ਵਾਲੀਆਂ ਜਿਵੇਂ ਛੱਬੀ ਹੈ, ਪੀ ਆਰ ਇੱਕ ਸੌ ਛੱਬੀ ਹੈ ਜਾਂ ਇਕੱਤੀ ਹੈ, ਤਾਂ ਉਹਦੇ ਵਿੱਚ ਦੋ ਦੋ ਤਿੰਨ ਤਿੰਨ ਸ਼ਿਫਟਾਂ ਦੇ ਵਿੱਚ ਪਨੀਰੀ ਬੀਜੋ, ਤਾਂ ਕਿ ਜਿਹੜੀ ਪਨੀਰੀ ਆਪਣੀ ਲਵਾਈ ਟਾਈਮ ਵੱਡੀ ਨਾ ਹੋਵੇ, ਬੁੱਢੀ ਨਾ ਹੋਵੇ। ਜਦੋਂ ਆਪਾਂ ਇੱਕੇ ਸਮੇਂ ਜ਼ਿਆਦਾ ਰਕਬੇ ਦੀ ਪਨੀਰੀ ਬੀਜਦੇ ਹਾਂ, ਉਹਨੂੰ ਲਾਉਂਦੇ ਲਾਉਂਦੇ ਆਪਾਂ ਕਈ ਵਾਰ ਲੇਟ ਹੋ ਜਾਂਦੇ, ਕੋਈ ਲੇਬਰ ਦੀ ਸਮੱਸਿਆ ਆ ਗਈ ਜਾਂ ਹੋਰ ਆ ਗਈ, ਤਾਂ ਉਹਦੇ ਵਿੱਚ ਪਨੀਰੀ ਵੱਡੀ ਹੋ ਜਾਂਦੀ। ਫਿਰ ਉਹ ਚੀਜ਼ ਦਾ ਜਿਹੜਾ ਅਸਰ ਹੈ, ਕਿਉਂਕਿ ਉਹ ਜੇ ਆਪਾਂ ਸ਼ਿਫਟਾਂ 'ਚ ਬੀਜ ਲਾਂਗੇ ਤਾਂ ਆਪਣਾ ਵੱਖਰਾ ਖਰਚਾ ਤਾਂ ਕੋਈ ਨਹੀਂ ਹੋਣਾ, ਪਰ ਉਹਦੇ ਵਿੱਚ ਜੇ ਆਪਾਂ ਇੱਕ ਵਾਰ ਬੀਜ ਲਈ, ਉਹ ਪਨੀਰੀ ਵੱਡੀ ਹੋ ਗਈ ਤਾਂ ਆਪਣਾ ਬਹੁਤ ਨੁਕਸਾਨ ਹੋ ਜਾਂਦਾ, ਝਾੜ 'ਤੇ ਅਸਰ ਪੈ ਜਾਂਦਾ। ਜਿੰਨੀ ਛੋਟੀ ਪਨੀਰੀ ਲਾਵਾਂਗੇ ਉਨੀ ਵਧੀਆ ਚੱਲਦੀ ਆ। ਜਿੰਨੀ ਆਪਾਂ ਲੇਟ ਵੱਲ ਨੂੰ ਲਾਵਾਂਗੇ, ਉਦੋਂ ਨੂੰ ਮੀਂਹ ਸ਼ੁਰੂ ਹੋ ਜਾਂਦੇ ਅਗਸਤ ਦੇ ਵਿੱਚ, ਤਾਂ ਉਨਾ ਵਧੀਆ ਝੋਨਾ ਚੱਲਦਾ। ਅਤੇ ਬਾਸਮਤੀ 'ਚ ਖਾਸ ਤੌਰ 'ਤੇ ਬਖਾਨੇ ਰੋਗ, ਜੜ੍ਹਾਂ ਦਾ ਗਾਲਾ ਵਗੈਰਾ ਉਹ ਸਮੱਸਿਆ ਘੱਟ ਆਉਂਦੀ ਹੈ, ਕੀੜੇ ਮਕੌੜਿਆਂ ਦੀ ਸਮੱਸਿਆ ਘੱਟ ਆਉਂਦੀ ਹੈ। ਸੋ ਇਹ ਬੇਨਤੀਆਂ ਸੀਗੀਆਂ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਹੜੀ ਕਿਸਮ ਤੁਸੀਂ ਲਾ ਰਹੇ ਹੋ। ਬਹੁਤ ਬਹੁਤ।